ਰਾਮਪਾਲ ਜੀ, ਅੱਜ ਤੁਹਾਡੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਨੂੰ ਘੇਰਨਾ ਸੀ, ਕੀ ਕਹਿਣਾ?
ਦੇਖੋ, 2 ਫਰਵਰੀ ਨੂੰ ਪੰਜਾਬ ਦੇ ਸੀਐਮ ਆਮ ਆਦਮੀ ਪਾਰਟੀ ਦੇ ਕਹਿ ਸਕਦੇ ਹਾਂ, ਉਹਨਾਂ ਨੇ ਐਲਾਨ ਕੀਤਾ ਸੀ ਵੀ ਪੰਜਾਬ ਦੇ ਵਿੱਚ ਕੋਈ ਵੀ ਹੁਣ ਰਜਿਸਟਰੀ ਕਰਾਉਣ ਸਮੇਂ NOC ਦੀ ਜਿਹੜੀ ਮੰਗ ਕੀਤੀ ਜਾਂਦੀ, ਆਪਾਂ ਉਹਨੂੰ ਖਤਮ ਕਰ ਦਿੱਤਾ। ਲੇਕਿਨ ਇੰਨਾ ਸਮਾਂ ਬੀਤਣ ਦੇ ਬਾਵਜੂਦ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। 24/2 ਨੂੰ ਉਹਨਾਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਕਿਹਾ ਸੀ ਵੀ ਦੇਹ ਜਿਹੜੀਆਂ ਜ਼ਮੀਨਾਂ ਵਾ, ਦੇਹ ਜ਼ਮੀਨਾਂ ਦਾ ਜਿਹੜਾ ਉਹ ਕੀਤਾ ਵਾ, ਤੇ ਦੇਹ ਜ਼ਮੀਨਾਂ ਦੇ ਵਿੱਚ ਤੇ ਪਿੰਡਾਂ ਵਾਲੀਆਂ ਜ਼ਮੀਨਾਂ ਆਉਂਦੀਆਂ, ਪਿੰਡਾਂ ਵਾਲੀ ਜ਼ਮੀਨਾਂ ਦੀ NOC ਲੈਂਦਾ ਕੋਈ ਨਹੀਂ, ਉਹ ਤਾਂ ਪਹਿਲਾਂ ਬੰਦ ਹੁੰਦੀ ਹੈ ਰਜਿਸਟਰੀ ਉਹਦੀ, ਕਰਾਓ ਨਾ ਕਰਾਓ ਉਹਦਾ ਕੋਈ ਮਤਲਬ ਨਹੀਂ ਹੁੰਦਾ। ਸੋ ਅੱਜ ਭਗਵੰਤ ਮਾਨ ਜੀ ਨੇ ਅੰਮ੍ਰਿਤਸਰ ਆਉਣਾ ਸੀ, ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਇਹਨਾਂ ਨੇ ਪ੍ਰਚਾਰ ਕਰਨਾ ਸੀ, ਤੇ ਆਪਾਂ ਪੀਸਫੁਲੀ ਪ੍ਰੋਟੈਸਟ ਕਰਨਾ ਸੀ, ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜਨੀਆਂ ਵੀ ਇਹੋ ਜਿਹੇ ਐਲਾਨ ਕਰਨ ਦਾ ਫਾਇਦਾ ਕੀ ਆ ਜਿਹਦੇ ਨਾਲ ਲੋਕਾਂ ਦਾ ਫਾਇਦਾ ਨਾ ਹੋਵੇ। ਪੰਜਾਬ ਦੇ ਇੱਕ ਬੰਦੇ ਦਾ ਭਲਾ ਨਹੀਂ ਇਹ ਨੋਟੀਫਿਕੇਸ਼ਨ ਦੇ ਨਾਲ। ਸੋ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਸੀ, ਆਪਾਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜਨੀਆਂ ਸੀ ਉੱਥੇ ਹਾਲ ਗੇਟ, ਔਰ ਸਰਕਾਰ ਨੂੰ ਦੱਸਣਾ ਸੀ ਵੀ ਇਸ ਚੀਜ਼ ਦਾ ਕਿੰਨਾ ਨੁਕਸਾਨ ਹੋਏਗਾ। ਇਹ ਉਹੀ ਪੰਜਾਬ ਦੇ ਲੋਕ ਹੈ ਜਿਨ੍ਹਾਂ ਦੇ ਨਾਲ ਤੁਸੀਂ ਦਗਾਬਾਜ਼ੀ ਕਰਨ ਦੇ ਜੇ, ਝੂਠੇ ਐਲਾਨ ਕਰਨ ਦੇ ਜੇ, ਨਾ ਤੇ ਬਿਜਲੀ ਦਾ ਕੋਈ ਮੀਟਰ ਲੱਗਣ ਡਿਆ ਤੇ ਨਾ ਹੀ ਕੋਈ ਰਜਿਸਟਰੀ ਹੁੰਦੀ ਹੈ NOC ਤੋਂ ਬਿਨਾਂ। ਸੋ ਇਸ ਕਰਕੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਸੀ। ਅੱਜ ਸਾਨੂੰ ਉਹਨਾਂ ਪ੍ਰੋਟੈਸਟ ਕਰਨ ਤੋਂ ਰੋਕਿਆ ਗਿਆ। ਸਾਡੇ ਬੰਦੇ ਰਾਤ ਦੇ ਹਾਊਸ ਅਰੈਸਟ ਕੀਤੇ ਨੇ, ਸਾਨੂੰ ਵੀ ਅਰੈਸਟ ਕੀਤਾ ਗਿਆ, ਇੱਥੇ ਰੋਕਿਆ ਗਿਆ ਸਾਨੂੰ।
ਸ਼ਾਂਤੀਮਈ ਧਰਨਾ ਕਰਨਾ ਜਾਂ ਵਿਰੋਧ ਪ੍ਰਦਰਸ਼ਨ ਕਰਨਾ ਇਹਨਾਂ ਦਾ ਹੱਕ ਹੈ, ਜਿਹਨੂੰ ਇਹਨਾਂ ਨੇ ਅੱਜ ਇਹਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਦੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜਦੇ ਹਾਂ। ਇਹ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਜੇ ਇਹ ਉੱਥੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜੀਆਂ ਜਾਣੀਆਂ ਸੀ, ਇਹ ਪਰ ਚਾਹੁੰਦੇ ਹਾਂ ਵੀ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਤੱਕ ਪਹੁੰਚੇ ਇਹਨਾਂ ਦਾ ਨੋਟੀਫਿਕੇਸ਼ਨ, ਜਿਹੜਾ ਇਹਨਾਂ ਲੋਕਾਂ ਨੂੰ ਝੂਠੇ ਵਾਅਦੇ ਕੀਤੇ ਆ। ਵੇਖੋ, ਹਰ ਕੋਈ, ਹਰ ਪਰਿਵਾਰ, ਹਰ ਕੋਈ ਨਾ ਕੋਈ ਬੰਦਾ ਆਪਣਾ ਕੁਝ ਨਾ ਕੁਝ ਸੇਵਿੰਗ ਕਰਕੇ ਪ੍ਰਾਪਰਟੀ ਚਲਾਉਂਦਾ ਵੀ ਮੇਰਾ ਕੋਲ ਚਲੋ ਕਿਸੇ ਸਮੇਂ ਕੋਈ ਜਮ੍ਹਾਂ ਪੂੰਜੀ ਹੋ ਜੂਗੀ, ਕੋਈ ਵਿਆਹ ਕਰਨਾ, ਬੱਚੇ ਪੜ੍ਹਾਉਣੇ ਆ, ਸਕੂਲਾਂ 'ਚ ਬੱਚੇ ਭੇਜਣੇ, ਵਿਦੇਸ਼ ਭੇਜਣੇ ਆ। ਪਰ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ। ਤੁਸੀਂ ਲਾਰਾ ਹੀ ਨਾ ਲਾਓ, ਤੁਸੀਂ ਮਾਫ ਹੀ ਨਾ ਕਰੋ, ਤੁਸੀਂ ਬਿਆਨ ਹੀ ਨਾ ਦਿਓ ਵੀ NOC ਖਤਮ ਕਰਨ ਲੱਗੇ ਆ। ਜੇ ਬਿਆਨ ਦਿੱਤਾ, ਉਹ ਕਹਿੰਦੇ ਆ ਖੋਦਿਆ ਪਹਾੜ ਤੇ ਨਿਕਲਿਆ ਚੂਹਾ। NOC ਮਾਫ ਤੇ ਮਾਫ ਕਿਹੜੀ, ਉਹ ਰਾਮਪਾਲ ਜੀ ਉਹਨਾਂ ਤੁਹਾਨੂੰ ਦੱਸਤੀ ਆ। ਇਹ ਬਹੁਤ ਅਸੀਂ ਆਪਣਾ ਪ੍ਰੋਟੈਸਟ ਦਰਜ ਕਰਾਉਣੇ ਆ।